ਇਸ ਵੀਡੀਓ ਦੇ ਵਿੱਚ ਜੋ ਤੁਸੀਂ ਗੁਰੂ ਘਰ ਦੇਖ ਰਹੇ ਹੋ, ਇਹ ਗੁਰੂ ਘਰ ਬਹੁਤ ਹੀ ਇਤਿਹਾਸਿਕ ਗੁਰੂ ਘਰ ਹੈ। ਇੱਥੇ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਦੇ ਸਮੇਂ ਇੱਥੇ ਆਏ ਸਨ ਅਤੇ ਉਸ ਤੋਂ ਬਾਅਦ ਫੇਰ ਪੰਚਕੂਲਾ ਗਏ ਸਨ। ਸੋ ਇਹ ਗੁਰੂ ਘਰ ਬਹੁਤ ਇਤਿਹਾਸਿਕ ਗੁਰੂ ਘਰ ਹੈ, ਪਰ ਜਿਹੜੀਆਂ ਤਸਵੀਰਾਂ ਹੈ ਉਹਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਜਿਹੜੀ ਇਹਦੀ ਫਰੰਟ ਲੋਕੇਸ਼ਨ ਹੈ, ਇਹ ਇੱਕ ਮੰਦਿਰ ਦੀ ਤਰ੍ਹਾਂ ਜਾਪ ਰਹੀ ਹੈ। ਇਹ ਗੁਰੂ ਘਰ ਕਾਲੀ ਮਾਤਾ ਦੇ ਮੰਦਿਰ ਦੇ ਪਿਛਲੇ ਪਾਸੇ ਬਣਿਆ ਹੋਇਆ ਹੈ ਅਤੇ ਇਸ ਦੇ ਅੱਗੇ ਕਾਲੀ ਮਾਤਾ ਦਾ ਮੰਦਿਰ ਬਣਿਆ ਹੋਇਆ ਹੈ। ਪਰ ਇਹ ਗੁਰੂ ਘਰ ਕਿੱਥੇ ਹੈ, ਉਸ ਦੇ ਬਾਰੇ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਇਹ ਗੁਰੂ ਘਰ ਮੌਜੂਦ ਹੈ ਕਾਲਕਾ ਸ਼ਹਿਰ ਦੇ ਵਿੱਚ, ਜੋ ਕਿ ਰਸਤਾ ਕਾਲਕਾਂ ਤੋਂ ਹੋ ਕੇ ਪਰਮਾਣੂ ਅਤੇ ਅੱਗੇ ਸ਼ਿਮਲੇ ਨੂੰ ਚਲਾ ਜਾਂਦਾ ਹੈ। ਉਸ ਰੋਡ ਤੇ, ਔਨ ਰੋਡ ਤੇ ਇਹ ਗੁਰੂ ਘਰ ਮੌਜੂਦ ਹੈ। ਇਸ ਦੇ ਅੱਗੇ ਵਾਲੀ ਸਾਈਡ ਕਾਲੀ ਮਾਤਾ ਦਾ ਮੰਦਿਰ ਬਣਿਆ ਹੋਇਆ ਹੈ, ਜੋ ਕਿ ਬਹੁਤ ਪ੍ਰਸਿੱਧ ਹੈ, ਪਰ ਉਸ ਦੇ ਪਿੱਛੇ ਇੱਕ ਗੁਰੂ ਘਰ ਬਣਿਆ ਹੋਇਆ ਹੈ, ਜੋ ਕਿ ਗੁਰੂ ਨਾਨਕ ਦੇਵ ਜੀ ਦਾ ਗੁਰੂ ਘਰ ਹੈ ਅਤੇ ਇਤਿਹਾਸਿਕ ਗੁਰੂ ਘਰ ਹੈ। ਪਰ ਕਾਲੀ ਮਾਤਾ ਦਾ ਮੰਦਿਰ ਹੈ ਜਿਹੜਾ, ਉਸ ਦੀ ਬਹੁਤ ਚਰਚਾ ਹੈ, ਲੇਕਿਨ ਆਪਣਾ ਗੁਰੂ ਘਰ ਜੋ ਬਣਿਆ ਹੋਇਆ ਹੈ ਉਹ ਇੱਕ ਇਤਿਹਾਸਿਕ ਗੁਰੂ ਘਰ ਹੈ, ਪਰ ਉਸ ਦੇ ਬਾਰੇ ਸ਼ਾਇਦ ਨਾ ਹੀ ਕਿਸੇ ਨੇ ਕੋਈ ਪ੍ਰਚਾਰ ਕਰਿਆ ਅਤੇ ਨਾ ਹੀ ਕਿਸੇ ਨੂੰ ਬਹੁਤਾ ਪਤਾ ਹੈ ਕਿ ਇਹ ਗੁਰੂ ਘਰ ਇੱਕ ਇਤਿਹਾਸਿਕ ਗੁਰੂ ਘਰ ਹੈ। ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਦੇ ਸਮੇਂ ਇੱਥੇ ਰੁਕੇ ਸਨ ਅਤੇ ਉਸ ਤੋਂ ਬਾਅਦ ਫਿਰ ਪੰਚਕੂਲਾ ਚਲੇ ਗਏ ਸਨ। ਪੰਚਕੂਲਾ ਵੀ ਉੱਥੇ ਇੱਕ ਬਾਉੜੀ ਸਾਹਿਬ ਬਣਿਆ ਹੋਇਆ, ਜਿੱਥੇ ਗੁਰੂ ਸਾਹਿਬ ਰੁਕੇ ਸਨ ਅਤੇ ਲੋਕਾਂ ਨੂੰ ਉੱਥੇ ਵੀ ਉਪਦੇਸ਼ ਦਿੱਤਾ ਸੀ। ਇਹ ਗੱਲਾਂ ਸਾਡੇ ਇਤਿਹਾਸਕਾਰ ਲਿਖ ਕੇ ਤਾਂ ਚਲੇ ਗਏ, ਪਰ ਸਾਡੇ ਲੋਕਾਂ ਨੇ ਉਹਨਾਂ ਦੀਆਂ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ। ਸੋ ਸਾਰੀ ਹੀ ਸੰਗਤ ਨੂੰ ਬੇਨਤੀ ਹੈ, ਜੇਕਰ ਕੋਈ ਸਿੱਖ ਸੰਗਤ ਸ਼ਿਮਲੇ ਰੋਡ ਤੇ ਜਾਂਦੀ ਹੈ, ਕਾਲੀ ਮਾਤਾ ਦੇ ਮੰਦਿਰ ਦੇ ਪਿੱਛੇ ਇਹ ਗੁਰੂ ਘਰ ਬਣਿਆ ਹੋਇਆ ਹੈ। ਅੱਗੇ ਤੋਂ ਇਹ ਦਿਖਾਈ ਨਹੀਂ ਦਿੰਦਾ, ਜਿਸ ਕਰਕੇ ਸੰਗਤ ਨੂੰ ਨਹੀਂ ਪਤਾ ਲੱਗਦਾ। ਸੋ ਕਾਲੀ ਮਾਤਾ ਦੇ ਮੰਦਿਰ ਦੇ ਬੈਕ ਸਾਈਡ ਤੇ ਇਹ ਗੁਰੂ ਘਰ ਬਣਿਆ ਹੋਇਆ ਹੈ। ਜਿਹੜੇ ਵੀ ਸ਼ਰਧਾਲੂ ਉੱਥੋਂ ਲੰਘਦੇ ਹਨ ਤਾਂ ਜ਼ਰੂਰ ਇਸ ਗੁਰੂ ਘਰ ਦੇ ਦਰਸ਼ਨ ਕਰਕੇ ਜਾਓ, ਕਿਉਂਕਿ ਇਹ ਗੁਰੂ ਘਰ ਇੱਕ ਇਤਿਹਾਸਿਕ ਗੁਰੂ ਘਰ ਹੈ। ਸੋ ਧੰਨਵਾਦ, ਫੇਰ ਮਿਲਾਂਗੇ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ।